14 ਤਰੀਕ ਨੂੰ ਤੇਜ਼ ਦੌੜਾਕ ਫੌਜਾ ਸਿੰਘ, ਜੋ ਕਿ ਇੱਕ ਬਜ਼ੁਰਗ ਸਨ ਔਰ ਦੇਸ਼ ਦੇ ਮੰਨੇ ਪਰਮੰਨੇ ਦੌੜਾਕ ਸਨ, ਉਹਨਾਂ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਜਾਂਦੀ ਹੈ। ਮੌਤ ਦਾ ਕਾਰਨ ਐਕਸੀਡੈਂਟ ਦੱਸਿਆ ਜਾਂਦਾ ਹੈ ਅਤੇ ਪੁਲਿਸ ਇਸ ਨੂੰ ਲੈ ਕੇ ਬਹੁਤ ਹੀ ਸਤਰਕ ਹੋ ਗਈ ਸੀ ਅਤੇ ਉਸ ਦੀ ਭਾਲ ਕਰ ਰਹੀ ਸੀ, ਉਸ ਗੱਡੀ ਦੀ ਭਾਲ ਕਰ ਰਹੀ ਸੀ ਜਿਸ ਦੇ ਵੱਲੋਂ ਟੱਕਰ ਮਾਰੀ ਗਈ ਸੀ ਫੌਜਾ ਸਿੰਘ ਨੂੰ। ਪਰ ਪੁਲਿਸ ਨੇ ਕੁਛ ਹੀ ਟਾਈਮ ਦੇ ਵਿੱਚ ਉਸ ਗੱਡੀ ਨੂੰ ਵੀ ਕਾਬੂ ਕਰ ਲਿਆ ਅਤੇ ਉਸ ਆਦਮੀ ਨੂੰ ਵੀ ਕਾਬੂ ਕਰ ਲਿਆ ਜਿਸ ਦੇ ਵੱਲੋਂ ਟੱਕਰ ਮਾਰ ਕੇ ਫੌਜਾ ਸਿੰਘ ਦੀ ਮੌਤ ਹੋਈ ਸੀ। ਪੁਲਿਸ ਦਾ ਕਹਿਣਾ ਹੈ ਕਿ ਇਹ ਜੋ ਆਦਮੀ ਹੈ, ਇਹ ਕਰਤਾਰਪੁਰ ਦਾ ਰਹਿਣ ਵਾਲਾ ਅਤੇ ਉਸ ਦੀ ਫਾਰਚੂਨਰ ਗੱਡੀ ਨੂੰ ਵੀ ਕਾਬੂ ਕਰ ਲਿਆ ਹੈ। ਦੱਸਿਆ ਜਾਂਦਾ ਹੈ ਕਿ ਇਹ ਇੱਕ NRI ਹੈ, ਕੈਨੇਡਾ ਦਾ ਰਹਿਣ ਵਾਲਾ ਹੈ ਅਤੇ ਇਸ ਦੇ ਵੱਲ ਆਪਣਾ ਜ਼ੁਲਮ ਵੀ ਕਬੂਲ ਕਰ ਰਿਹਾ। ਉਸਨੇ ਦੱਸਿਆ ਕਿ ਮੈਂ ਭੋਗਪੁਰ ਤੋਂ ਆਪਣਾ ਫੋਨ ਵੇਚ ਕੇ ਵਾਪਸ ਆ ਰਿਹਾ ਸੀ, ਜਿਸ ਦੌਰਾਨ ਮੇਰੀ ਇੱਕ ਬਜ਼ੁਰਗ ਨਾਲ ਗੱਡੀ ਵੱਜੀ ਸੀ, ਪਰ ਮੈਂ ਘਬਰਾ ਗਿਆ ਸੀ, ਜਿਸ ਨੂੰ ਲੈ ਕੇ ਮੈਂ ਆਪਣੀ ਗੱਡੀ ਭਜਾ ਲਈ ਸੀ, ਪਰ ਮੈਨੂੰ ਨਹੀਂ ਸੀ ਪਤਾ ਕਿ ਇਹ ਜੋ ਫੌਜਾ ਸਿੰਘ ਦੀ ਡੈਥ ਹੋ ਚੁੱਕੀ ਹੈ, ਜੋ ਕਿ ਬਹੁਤ ਹੀ ਇੱਕ ਨਾਮਵਰ ਦੌੜਾਕ ਹਨ ਇਸ ਇੰਡੀਆ ਦੇ, ਉਸ ਨਾਲ ਉਹਨਾਂ ਦੀ ਮੌਤ ਹੋ ਗਈ ਹੈ। ਇਸ ਨੂੰ ਪਤਾ ਲੱਗਣ ਤੋਂ ਬਾਅਦ ਮੈਂ ਕਾਫੀ ਘਬਰਾ ਗਿਆ ਸੀ। ਇਹ ਕਬੂਲਨਾਮਾ ਕੀਤਾ ਗਿਆ ਹੈ ਉਸ ਆਦਮੀ ਦੇ ਵੱਲੋਂ। ਪੁਲਿਸ ਤਫਤੀਸ਼ ਕਰ ਰਹੀ ਹੈ। ਇਸ ਆਦਮੀ ਦੀ ਗ੍ਰਿਫਤਾਰੀ ਦੇ ਮਗਰੋਂ ਪੁਲਿਸ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਅਤੇ ਕੀ ਕਿਹਾ ਇਸ ਬਾਰੇ, ਆਓ ਸੁਣਦੇ ਹਾਂ।
ਰੋਡ ਤੇ 3:08 ਮਿੰਟ ਦੇ ਕਰੀਬ ਇਹ ਪਹੁੰਚਦੇ ਹੈਗੇ ਆ ਸ਼ਾਮ ਨੂੰ, ਤਾਂ ਉੱਥੇ ਇੱਕ ਕੋਈ ਨਾਮਾਲੂਮ ਜਿਹੜਾ ਵਹੀਕਲ ਸੀ, ਉਹਦੇ ਨਾਲ ਇਹਨਾਂ ਦੀ ਜਿਹੜੀ ਟੱਕਰ ਹੋ ਜਾਂਦੀ ਹੈ, ਉਹਦੇ ਵੱਲੋਂ ਇਹਦੇ ਹਿੱਟ ਕੀਤਾ ਜਾਂਦਾ। ਜਿਹੜਾ ਇਹ ਅਨਨੋਨ ਵਹੀਕਲ ਸੀ, ਉਹ ਉੱਥੇ ਮੌਕਾ ਦੇ ਉੱਤੇ ਉਹਦੇ ਵੱਲੋਂ ਰੋਕਿਆ ਨਹੀਂ ਗਿਆ ਸੀ। ਐਂਡ ਇਹਨਾਂ ਦੇ ਜਿਹੜੇ ਕੁਝ ਵਿਅਕਤੀ ਜਿਹੜੇ ਘਰ ਦੇ ਨਜ਼ਦੀਕੀ ਸੀ ਇਹਨਾਂ ਦੇ ਜਾਂ ਮੌਕੇ ਦੇ ਉੱਪਰ ਇਹਨਾਂ ਦੇ ਨਿਕਲ ਰਹੇ ਸੀ, ਉਹਨਾਂ ਨੇ ਇਹਨਾਂ ਨੂੰ ਚੱਕ ਕੇ ਹਸਪੀਟਲ ਦੇ ਵਿੱਚ, ਸ਼੍ਰੀਮਨ ਹਸਪੀਟਲ ਜਲੰਧਰ ਐਡਮਿਟ ਕਰਾਇਆ। ਉੱਥੇ ਫਿਰ ਜਿਹੜੀ ਹੈਗੀ ਆ ਸਾਡੇ ਕੋਲ ਇਨਫੋਰਮੇਸ਼ਨ, ਸ਼ਾਮ ਨੂੰ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਤਾਂ ਅਸੀਂ ਵੱਖ-ਵੱਖ ਟੀਮਸ ਜਿਹੜੀਆਂ ਡਿਸਪੈਚ ਕੀਤੀਆਂ। ਆਈ ਵਿਟਨੈਸ ਤੋਂ ਜਦੋਂ ਅਸੀਂ ਐਗਜ਼ਾਮਿਨ ਕੀਤਾ ਡਿਟੇਲ ਦੇ ਵਿੱਚ, ਤਾਂ ਉਹਨੇ ਦੱਸਿਆ ਕਿ ਜਿਹੜੀ ਗੱਡੀ ਫੋਰਚੂਨਰ ਜਾਂ ਇਨੋਵਾ ਹੋ ਸਕਦੀ ਹੈ। ਬਟ ਉਸ ਵਕਤ ਫਿਰ ਅਸੀਂ ਸਾਰੇ ਪਿੱਛੇ ਬੈਕਵਰਡ ਕੈਮਰਾਜ਼, ਅੱਗੇ ਜਿਹੜੇ ਅਸੀਂ ਸੀਸੀਟੀਵੀ ਫੁਟੇਜ ਉਹਨਾਂ ਦੀ ਚੈੱਕ ਕੀਤੀਆਂ, ਤਾਂ ਜਿਨ੍ਹਾਂ ਦੇ ਵਿੱਚ ਇੱਕ ਗੱਡੀ ਅਸੀਂ ਡਿਟੈਕਟ ਕੀਤੀ ਕਿ ਇੱਕ ਫੋਰਚੂਨਰ ਗੱਡੀ ਹੈ, ਉਹਦਾ ਜਿਹੜਾ ਫਰੈਗਮੈਂਟ, ਜਿਹੜਾ ਪੀਸ ਉਹਦਾ ਲੈਫਟ ਸਾਈਡ ਤੋਂ ਉਤਰਿਆ ਹੋਇਆ ਐਂਡ ਉਹ ਸੇਮ ਪੀਸ ਹੈਗਾ ਸੀ ਜਿਹੜਾ ਅਸੀਂ ਇੱਥੇ ਮੌਕੇ ਦੀ ਫਿਜ਼ੀਕਲ ਜਦੋਂ ਐਵੀਡੈਂਸ ਅਸੀਂ ਕਲੈਕਟ ਕਰ ਰਹੇ ਸੀ ਤਾਂ ਉੱਥੋਂ ਰਿਕਵਰ ਕੀਤਾ, ਉਹ ਵਾਲਾ ਸੇਮ ਪਾਰਟ ਸੀ। ਤਾਂ ਉਹਨੂੰ ਅਸੀਂ ਮੈਚ ਕੀਤਾ, ਵੱਖ-ਵੱਖ ਜਿਹੜੀਆਂ ਟੋਇਟਾ ਦੀਆਂ ਏਜੰਸੀਜ਼ ਸੀ ਉਹਨਾਂ ਤੋਂ ਜਾ ਕੇ ਅਸੀਂ ਟੈਲੀ ਕਰਾਇਆ, ਤਾਂ ਉੱਥੋਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਗੱਡੀ ਹੈਗੀ ਹੈ 2009, 10, 11 ਇਸ ਮਾਡਲ ਦੇ ਵਿੱਚ ਹੋ ਸਕਦੀ ਹੈ।
ਕਿਉਂਕਿ ਉਸ ਵਕਤ ਹੋਰ ਫੋਰਚੂਨਰ ਗੱਡੀਆਂ ਵੀ ਜਿਹੜੀਆਂ ਨੇ ਕੁਝ ਅਪਰ ਮਾਡਲ ਦੀਆਂ ਜਿਹੜੀਆਂ ਨੇ, ਲੇਟੈਸਟ ਮਾਡਲ ਦੀਆਂ ਨਿਕਲੀਆਂ ਸੀ। ਤਾਂ ਉਹ ਸਾਰੀਆਂ ਥਿਅਰੀਜ਼ ਦੇ ਉੱਤੇ ਕੰਮ ਕਰਦੇ ਹੋਏ ਅਸੀਂ ਰੂਲ ਆਊਟ ਕਰਦੇ ਹੋਏ ਫਿਰ ਇੱਕ ਸੀਸੀਟੀਵੀ ਕੈਮਰਾ ਦੇ ਵਿੱਚ ਉਸ ਗੱਡੀ ਦਾ ਇੱਕ ਨੰਬਰ ਨਿਕਲਦਾ, ਰਜਿਸਟ੍ਰੇਸ਼ਨ ਨੰਬਰ ਜਿਹੜਾ ਹੈਗਾ ਪੜ੍ਹਿਆ ਗਿਆ। ਗੱਡੀ ਜਿਹੜੀ ਹੈਗੀ ਉਸੇ ਕੰਮ ਕਰਦੇ ਹੋਏ ਅਸੀਂ ਜਦੋਂ ਦੇਖਿਆ ਕਿ ਪਿੱਛੇ ਉਹਦੇ ਜਿਹੜੇ ਉਹ ਗੱਡੀ ਸੈਕੰਡ ਓਨਰ ਕੋਈ ਉਹਦਾ ਹੋਰ ਹੈਗਾ ਸੀ, ਫਸਟ ਓਨਰ ਤੋਂ ਅੱਗੇ ਗੱਡੀ ਵਿਕੀ ਹੋਈ ਸੀ। ਤਾਂ ਉਸ ਨੂੰ ਟਰੇਸ ਜਿਹੜਾ ਹੈਗਾ ਅਸੀਂ ਕੱਲ੍ਹ ਕੀਤਾ। ਇਹਦੇ ਵਿੱਚ ਜਿਹੜਾ ਹੈਗਾ ਮੁਕੱਦਮਾ ਦੀ ਜੇ ਗੱਲ ਕਰੀਏ ਤਾਂ ਅਸੀਂ 281 BNS and 105 BNS, culpable homicide not amounting to murder ਦਾ ਜਿਹੜਾ ਹੈਗਾ FIR ਦਰਜ ਥਾਣਾ ਆਦਮਪੁਰ ਦੇ ਵਿੱਚ ਕੀਤੀ ਸੀ, ਕਿਉਂਕਿ ਜਿਹੜਾ ਇਹ ਵਿਅਕਤੀ ਜਿਹੜਾ ਦੋਸ਼ੀ ਹੈਗਾ ਸੀ, ਜਦੋਂ ਹਿੱਟ ਐਂਡ ਰਨ the case ਹੈਗਾ ਤਾਂ ਦੋਸ਼ੀ ਦਾ ਫਰਜ਼ ਬਣਦਾ ਸੀ ਕਿ ਅਗਰ ਐਕਸੀਡੈਂਟ ਹੋ ਵੀ ਗਿਆ ਤਾਂ ਉੱਥੇ ਰੋਕ ਕੇ ਗੱਡੀ ਨੂੰ, ਤਾਂ ਜਿਹੜਾ ਇੰਜਰਡ ਹੈਗਾ ਉਹਨੂੰ ਪਹਿਲਾਂ ਹਸਪੀਟਲਾਈਜ਼ ਕਰਾਉਣਾ, ਉਹਦਾ ਫਸਟ ਏਡ ਦੇਣੀ ਉਹਦੀ ਜਿਹੜੀ ਹੈਗੀ ਪ੍ਰਾਇਮਰੀ ਡਿਊਟੀ ਹੈਗੀ, ਜਿਹੜੀ ਕਿ ਉਸ ਵੱਲੋਂ ਨਹੀਂ ਕੀਤੀ ਗਈ। ਤਾਂ ਇਸ ਦੇ ਵਿੱਚ ਸਾਡੀਆਂ ਟੀਮ ਨੇ ਵਧੀਆ ਕੰਮ ਕਰਦੇ ਹੋਏ ਜਿਹੜਾ ਹੈਗਾ ਰਾਤ ਸਾਨੂੰ ਲੀਡ ਮਿਲੀ ਤਾਂ ਦੋਸ਼ੀ ਜਿਹੜਾ ਹੈਗਾ ਅੰਮ੍ਰਿਤਪਾਲ ਸਿੰਘ ਦੋਸ਼ੀ ਨਾਂ ਇਹਦੇ ਵਿੱਚ ਜਿਹੜਾ ਹੈਗਾ ਅੰਮ੍ਰਿਤਪਾਲ ਸਿੰਘ ਢਿੱਲੋਂ ਸਨ of Santokh Singh ਜਿਹੜਾ ਦੋਸ਼ੀ ਹੈ, ਉਹ ਇਹਦੇ ਵਿੱਚ ਫਿਗਰ ਆਊਟ ਹੋਇਆ।
ਵਿਖੇ ਕੁਝ ਦਿਨ ਪਹਿਲਾਂ Fauja Singh hit and run case ਵਿੱਚ ਪੁਲਿਸ ਨੇ ਆਰੋਪੀ ਨੂੰ ਕੀਤਾ ਗ੍ਰਿਫਤਾਰ।
ਇਹ ਜਿਹੜਾ ਦੋਸ਼ੀ ਹੈਗਾ ਅੰਮ੍ਰਿਤਪਾਲ ਸਿੰਘ ਢਿੱਲੋਂ, ਇਹ ਕੈਨੇਡਾ ਬੇਸਡ ਹੈਗਾ। ਕੈਨੇਡਾ ਦੇ ਵਿੱਚ ਟੂਰਿਸਟ ਵੀਜ਼ੇ ਤੇ ਗਿਆ ਸੀ।
ਪ੍ਰੈਸ ਵਾਰਤਾ ਕਰਦਿਆਂ ਹੋਇਆਂ ਬੁੱਧਵਾਰ ਨੂੰ 12 ਕੁ ਵਜੇ ਦੇ ਕਰੀਬ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਬੀਤੇ ਕੁਝ ਦਿਨ ਪਹਿਲਾਂ 14 ਤਰੀਕ ਨੂੰ ਬਜ਼ੁਰਗ ਦੌੜਾਕ ਵਜੋਂ ਜਾਣੇ ਜਾਂਦੇ ਫੌਜਾ ਸਿੰਘ ਨੂੰ ਕਿਸੇ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰ ਦਿੱਤੀ ਸੀ, ਜਿਸ ਕਾਰਨ ਉਹਨਾਂ ਦੀ ਇਲਾਜ ਦੌਰਾਨ ਮੌਤ ਹੋ ਗਈ।
ਉੱਥੇ ਜਾ ਕੇ ਇਸਨੇ ਵਰਕ ਪਰਮਿਟ ਅਪਲਾਈ ਕੀਤਾ, ਵਰਕ ਪਰਮਿਟ ਇਹਨੂੰ ਮਿਲ ਗਿਆ ਤੇ ਜਿਹੜਾ ਕਿ 2027 ਤੱਕ ਇਹਦੇ ਕੋਲ ਵਰਕ ਪਰਮਿਟ ਕੈਨੇਡਾ ਦਾ ਹੈਗਾ। ਇਹ ਦੋਸ਼ੀ ਪਿਛਲੇ ਥੋੜ੍ਹੇ 23 24 ਜਿਹੜੀ ਹੈਗੀ ਹੈ ਜੂਨ ਦੇ ਵਿੱਚ ਇੱਥੇ ਇੰਡੀਆ ਦੇ ਵਿੱਚ ਆਉਂਦਾ।
ਇਸ ਮਾਮਲੇ।